ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵਰਾਤਰੀ ਦੇ ਦਿਨਾਂ ਵਿੱਚ ਹਰ ਘਰ ਦੀ ਰਸੋਈ 'ਚ ਕੁਛ ਨਾ ਕੁਛ ਖਾਸ ਬਣਦਾ ਹੈ, ਤਾਂ ਅੱਜ ਅਸੀਂ ਬਣਾਵਾਂਗੇ ਸਵਾਦਿਸ਼ਟ ਰੈਸਪੀ ਸਾਬੂਦਾਨਾ ਆਲੂ ਪਰਾਂਠਾ। ਚਲੋ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਸਾਬੂਦਾਨਾ ਨੂੰ ਡਰਾਈ ਰੋਸਟ ਕਰ ਲੈਣਾ। ਫਿਰ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਅਸੀਂ ਇਹਦਾ ਫਾਈਨ ਪਾਊਡਰ ਰੈਡੀ ਕਰ ਲੈਣਾ। ਇਸ ਤਰੀਕੇ ਨਾਲ ਅਸੀਂ ਇਹਦਾ ਫਾਈਨ ਪਾਊਡਰ ਰੈਡੀ ਕਰ ਲਿਆ। ਇਹਨੂੰ ਹੁਣ ਅਸੀਂ ਇੱਕ ਬੋਲ 'ਚ ਟ੍ਰਾਂਸਫਰ ਕਰ ਦਾਂਗੇ ਤੇ ਹੁਣ ਇਸ 'ਚ ਅਸੀਂ ਪਾਵਾਂਗੇ 2 ਗ੍ਰੇਟਡ ਉਬਲੇ ਹੋਏ ਆਲੂ। ਇਹਦੇ ਨਾਲ ਹੀ ਅਸੀਂ ਪਾਵਾਂਗੇ ਹਰੀ ਮਿਰਚ, ਅਦਰਕ, ਸੇਂਦਾ ਨਮਕ, ਜੀਰਾ, ਕਾਲੀ ਮਿਰਚ ਤੇ ਧਨੀਆ ਪੱਤਾ। ਇਸ ਨੂੰ ਵੀ ਚੰਗੀ ਤਰ੍ਹਾਂ ਹੁਣ ਅਸੀਂ ਮਿਕਸ ਕਰ ਲੈਣਾ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਸੌਫਟ ਡੋ ਰੈਡੀ ਕਰ ਲਾਂਗੇ ਤੇ ਇਹਨੂੰ ਅਸੀਂ ਅੱਧਾ ਘੰਟਾ ਰੈਸਟ ਲਈ ਛੱਡ ਦਾਂਗੇ। ਹੁਣ ਤਦ ਤੱਕ ਅਸੀਂ ਹਰੀ ਚਟਨੀ ਰੈਡੀ ਕਰ ਲੈਂਦੇ ਹਾਂ। ਇੱਥੇ ਮੈਂ ਲਈ ਮੂੰਗਫਲੀ, ਇਹਦੇ ਨਾਲ ਹੀ ਅਸੀਂ ਪਾਵਾਂਗੇ ਅਦਰਕ, ਹਰੀ ਮਿਰਚ, ਜੀਰਾ, ਧਨੀਆ ਪੱਤਾ, ਸੇਂਦਾ ਨਮਕ ਤੇ ਥੋੜ੍ਹਾ ਜਿਹਾ ਨਿੰਬੂ ਦਾ ਰਸ। ਇਸ ਨੂੰ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਪੀਸ ਲੈਣਾ ਤੇ ਬਹੁਤ ਹੀ ਟੇਸਟੀ ਕੋਰੀਐਂਡਰ ਚਟਨੀ ਵੀ ਰੈਡੀ ਹੈ। ਹੁਣ ਇੱਥੇ ਅਸੀਂ ਲਿਆ ਦਹੀਂ, ਇਹਨੂੰ ਅਸੀਂ ਥੋੜ੍ਹਾ ਜਿਹਾ ਪਹਿਲਾਂ ਵਿਸਕ ਕਰ ਲੈਣਾ, ਫਿਰ ਇਸ 'ਚ ਅਸੀਂ ਪਾਵਾਂਗੇ 1 ਚਮਚ ਮਿਸ਼ਰੀ ਤੇ ਨਾਲ ਪਾਵਾਂਗੇ ਅਨਾਰ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਆਟੇ ਦੀ ਅਸੀਂ ਲੋਈ ਲਈ ਹੈ, ਪਹਿਲਾਂ ਇਹਨੂੰ ਥੋੜ੍ਹਾ ਜਿਹਾ ਅਸੀਂ ਹੱਥ ਨਾਲ ਫੈਲਾ ਲੈਣਾ ਤੇ ਇਹਨੂੰ ਅਸੀਂ ਹੁਣ ਵੇਲ ਲੈਣਾ। ਹੁਣ ਪੈਨ ਦੇ ਉੱਪਰ ਅਸੀਂ ਲਗਾਵਾਂਗੇ ਥੋੜ੍ਹਾ ਜਿਹਾ ਘਿਓ ਤੇ ਇਹਨੂੰ ਅਸੀਂ ਦੋਨੋਂ ਸਾਈਡ ਤੋਂ ਪਕਾ ਲੈਣਾ। ਇੱਕ ਸਾਈਡ ਪੱਕਣ ਤੋਂ ਬਾਅਦ ਇਹਨੂੰ ਅਸੀਂ ਫਲਿੱਪ ਕਰ ਲੈਣਾ ਤੇ ਦੂਜੀ ਸਾਈਡ ਅਸੀਂ ਲਗਾਵਾਂਗੇ ਘਿਓ। ਤਾਂ ਸਾਰੇ ਆਲੂ ਪਰਾਂਠੇ ਮੈਂ ਬਣਾ ਲਏ ਹਨ, ਬਹੁਤ ਹੀ ਸੌਫਟ ਬਣ ਕੇ ਰੈਡੀ ਹੋਏ ਹਨ। ਇਹ ਸਾਬੂਦਾਨਾ ਆਲੂ ਪਰਾਂਠਾ ਰਾਇਤੇ ਤੇ ਚਟਨੀ ਦੇ ਨਾਲ ਖਾ ਕੇ ਦੇਖੋ, ਸਭ ਨੂੰ ਬਹੁਤ ਹੀ ਪਸੰਦ ਆਏਗਾ। ਜੇਕਰ ਰੈਸਪੀ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਮਿਲਦੇ ਹਾਂ ਅਗਲੀ ਰੈਸਪੀ ਦੇ ਨਾਲ। Thank you.